ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਵੱਲੋਂ ਕੱਢਿਆ ਗਿਆ ਰੋਸ ਮਾਰਚ। ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਸ਼ੀ ਤੇ ਕਾਰਵਾਈ ਦੀ ਕੀਤੀ ਮੰਗ। ਸੀਨੀਅਰ ਅਕਾਲੀ ਆਗੂ ਬੱਬੇਹਾਲੀ ਦੀ ਅਗਵਾਈ ਹੇਠ ਦਿੱਤਾ ਗਿਆ ਮੰਗ ਪੱਤਰ।
ਮੇਰਾ ਨਾਮ ਕੁਮਾਰ ਮੈਂ ਮੈਂ ਹਲਕਾ ਪੱਛਮੀ ਦਾ ਇੰਚਾਰਜ ਭਾਜਪਾ ਭਾਰਤੀ ਜਨਤਾ ਪਾਰਟੀ ਤੋਂ। ਤੇ ਅੱਜ ਜਿਹੜੀ ਆਤਿਸ਼ੀ ਸਾਬਕਾ ਸੀਐਮ ਜਿਹੜੀ ਦਿੱਲੀ ਦੀ ਹੈ, ਉਹਨਾਂ ਨੇ ਜਿਹੜਾ ਇੱਕ ਟਿੱਪਣੀ ਕੀਤੀ ਹੈ ਸਾਡੇ ਗੁਰੂ ਗੁਰੂਆਂ ਦੇ ਪ੍ਰਤੀ, ਉਹਨਾਂ ਦੇ ਖਿਲਾਫ ਅਸੀਂ ਪ੍ਰਦਰਸ਼ਨ ਕਰਦੇ ਹਾਂ ਤੇ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ ਦਿੱਲੀ ਦੇ, ਉਹ ਆਤਿਸ਼ੀ ਦੇ ਸਖਤ ਤੇ ਸਖਤ ਕਾਰਵਾਈ ਕਰਨ ਤੇ ਉਹਨਾਂ ਦੇ ਐਕਸ਼ਨ ਲਿੱਤਾ ਜਾਏ ਤੇ ਉਹਨਾਂ ਨੂੰ ਕੜੀ ਦੀ ਕੜੀ ਸਜ਼ਾ ਮਿਲੇ।
ਪੂਰਵ ਸੀਐਮ ਆਤਿਸ਼ੀ ਦਾ ਪੁਤਲਾ ਜਿਹੜਾ ਪੰਜਾਬ ਲੈਵਲ ਤੇ ਸਾੜਿਆ ਗਿਆ ਹੈ, ਉਹਨੇ ਸਾਡੇ ਗੁਰੂਆਂ ਬਾਰੇ, ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੂੰ ਹਿੰਦੀ ਚਾਦਰ ਕਿਹਾ ਜਾਂਦਾ, ਉਹਨਾਂ ਬਾਰੇ ਗਲਤ ਸ਼ਬਦਾਵਲੀ ਦੇ ਜਿਹੜੀ ਵਰਤੋਂ ਕੀਤੀ ਹੈ, ਬੜੀ ਮੰਦਭਾਗੀ ਗੱਲ ਹੈ। ਇਹ ਕੋਈ ਵੀ ਸਨਾਤਨ ਜਾਂ ਸਿੱਖ ਭਾਈਚਾਰੇ ਨੂੰ, ਸਨਾਤਨ ਭਾਈਚਾਰੇ ਨੂੰ ਇਹ ਬਰਦਾਸ਼ਤ ਨਹੀਂ ਹੈ। ਗੁਰੂ ਸਾਡੇ ਤੋਂ ਸਭ ਦੇ ਪੂਜਨੀਏ, ਮਾਣਯੋਗ ਨੇ, ਆਦਰਯੋਗ ਨੇ। ਜਿਹੜੀ ਵੀ ਇਹਨੇ ਗਲਤੀ ਕੀਤੀ ਹੈ ਜਾਂ ਉਹਦੀ ਮਾਫੀ ਮੰਗੇ। ਅਸੀਂ ਮੰਗ ਕਰਦੇ ਹਾਂ ਉੱਥੋਂ ਦੇ ਜਿਹੜਾ ਸਪੀਕਰ ਹੈ, ਇਹਨੂੰ ਸਸਪੈਂਡ ਕੀਤਾ ਜਾਵੇ, ਫਾਈਨ ਲਾਇਆ ਜਾਵੇ ਜਾਂ ਜੋ ਵੀ ਸਟੈਪ ਚੁੱਕਿਆ ਜਾ ਸਕਦਾ ਇਹਦੇ ਖਿਲਾਫ, ਜਿਹੜਾ ਇਨਫ ਮੰਨਦੇ ਆ, ਉਹ ਚੁੱਕਿਆ ਜਾਵੇ। ਤੇ ਨਾਲ ਹੀ ਆਪਾਂ ਇਹਨੂੰ ਵੀ ਮੰਗ ਕਰਦੇ ਆ, ਜਿਹੜਾ ਅਰਵਿੰਦ ਕੇਜਰੀਵਾਲ ਆ ਉੱਪਰ ਸੁਪਰੀਮੋ ਆ ਇਹਨਾਂ ਦੀ ਪਾਰਟੀ ਦਾ, ਜੇ ਥੋੜੀ ਵੀ ਜਦੋਂ ਦੇ ਮਨ 'ਚ ਗੁਰੂਆਂ ਦੇ ਪ੍ਰਤੀ ਹੈਗੀ ਆ, ਇਹਦੇ ਕੋਲ ਪਾਰਟੀ ਲੈਵਲ ਤੇ ਅਸਤੀਫਾ ਦਿੱਤਾ ਲਿੱਤਾ ਜਾਵੇ। ਜੇ ਅਸਤੀਫਾ ਨਹੀਂ ਦਿੰਦੀ ਤੇ ਇਹਨੂੰ ਪਾਰਟੀ ਚੋਂ ਬਾਹਰ ਕੱਢਿਆ ਜਾਵੇ।
ਦਿੱਲੀ ਦੀ ਜਿਹੜੀ ਸਾਬਕਾ ਮੁੱਖ ਮੰਤਰੀ, ਜਿਹਨੂੰ ਕੁਝ ਸਮਾਂ ਆਮ ਆਦਮੀ ਪਾਰਟੀ ਨੇ ਮੌਕਾ ਦਿੱਤਾ ਸੀ, ਉਹਨੇ ਕੱਲ ਜਿਹੜੀ ਪਵਿੱਤਰ ਸਦਨ ਦੇ ਵਿੱਚ ਜਿੱਥੇ ਗੁਰੂਆਂ ਦੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸਮਾਗਮ ਦੀ ਯਾਦ ਕਰਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ, ਉੱਥੇ ਉਹਨੇ ਬੜੀ ਗੰਦੀ ਸ਼ਬਦਾਵਲੀ ਵਰਤ ਕੇ ਇਨਸਾਨੀਅਤ ਤੋਂ ਗਿਰੀ ਹੋਈ ਗੱਲ ਕੀਤੀ ਆ। ਉਹ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸਮਾਗਮ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਤੇ ਸਾਰੇ ਸੂਬਿਆਂ ਦੇ ਜਿਹੜੇ ਮੁੱਖ ਮੰਤਰੀਆਂ ਨੇ, ਲੋਕਾਂ ਨੇ ਮਨਾਏ, ਹਿੰਦੂ ਭਾਈਚਾਰੇ ਨੇ ਅੱਗੇ ਹੋ ਕੇ ਸੇਵਾ ਕੀਤੀਆਂ, ਤੇ ਉਹ ਅਤਿਥੀ ਜਿਹੜੀ ਆ, ਆਤਿਸ਼ੀ ਜਿਹੜੀ ਆ, ਉਹ ਐਮਐਲਏ, ਉਹਨੇ ਉਹਨਾਂ ਦੇ ਖਿਲਾਫ ਬੜੀ ਭੱਦੀ ਸ਼ਬਦਾਵਲੀ ਵਰਤੀ ਆ। ਅਸੀਂ ਕੜੇ ਸ਼ਬਦਾਂ 'ਚ ਇਹਦੀ ਨਿਖੇਧੀ ਕਰਦੇ। ਅੱਜ ਅੰਮ੍ਰਿਤਸਰ ਦੀ ਭਾਰਤੀ ਜਨਤਾ ਪਾਰਟੀ ਵੱਲੋਂ ਪੁਤਲਾ ਫੂਕਿਆ ਗਿਆ ਤੇ ਅਸੀਂ ਸਪੀਕਰ ਦਿੱਲੀ ਤੋਂ ਮੰਗ ਕਰਦੇ ਵੀ ਉਹਦੀ ਜਿਹੜੀ ਹੈ ਐਮਐਲਏਸ਼ਿਪ ਉਹ ਖਾਰਜ ਕੀਤੀ ਜਾਵੇ, ਤਾਂ ਜੋ ਇਹੋ ਜਿਹੀ ਸ਼ਬਦਾਵਲੀ ਵਰਤੋਂ ਤੋਂ ਹੋਰਨਾਂ ਨੂੰ ਵੀ ਜਿਹੜੀ ਹੈ ਅਕਲ ਆਵੇ। ਕਿਸੇ ਦੇ ਬਾਰੇ ਵੀ, ਖਾਸ ਤੌਰ ਤੇ ਗੁਰੂਆਂ ਪੀਰਾਂ ਬਾਰੇ ਵੀ ਸਾਨੂੰ ਗਲਤ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਉਹ ਫਿਰ ਜੋ ਹੋਊਗਾ ਉਹਨੂੰ ਆਪ ਨੂੰ ਪਤਾ, ਉਹਦੀਆਂ ਪੁਸ਼ਤਾਂ ਵੀ ਯਾਦ ਰੱਖਣਗੀਆਂ ਜੋ ਉਹਦੇ ਨਾਲ ਹੋਣਾ ਵਾ।
ਇਹ ਜੋ ਸਾਬਕਾ ਮੁੱਖ ਮੰਤਰੀ ਆ ਦਿੱਲੀ ਤੋਂ, ਆਪ ਦੀ ਰਹੀ ਆ, ਇਸ ਵੇਲੇ ਆਪੋਜੀਸ਼ਨ ਦੀ ਉੱਥੇ ਲੀਡਰ ਆ ਆਤਸ਼ੀ, ਉਹਨੇ ਗੁਰੂ ਸਾਹਿਬਾਨਾਂ ਦੇ ਖਿਲਾਫ ਬੜੀ ਭੱਦੀ ਸ਼ਬਦਾਵਲੀ ਵਰਤੀ ਹੈ, ਜਿਹੜੀ ਸਾਡੇ ਇੱਥੇ ਬੋਲਣੀ ਜਿਹੜੀ ਆ ਉਹ ਠੀਕ ਨਹੀਂ ਗੱਲ ਕਰਨੀ। ਤੇ ਵੇਖੋ, ਉੱਥੇ ਸਰਕਾਰ ਨੇ, ਬੀਜੇਪੀ ਨੇ ਸੈਸ਼ਨ ਰੱਖਿਆ ਇਹ ਗੁਰਪੁਰਬ ਤੇ ਦਿਨ ਦੇ ਸਰਪ੍ਰਸਤ ਕਰਕੇ ਸਾਰਾ ਸਿਸਟਮ ਨੂੰ ਇੱਕ ਚੰਗੇ ਤਰੀਕੇ ਦੇ ਨਾਲ ਉਹਨਾਂ ਕਿਹਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਸ਼ਹੀਦੀ ਆ ਇਹ ਸਨਮਾਨਨਯੋਗ ਆ। ਉਹਨਾਂ ਦੇਸ਼ ਨੂੰ ਬਚਾਇਆ, ਉੱਥੇ ਬਲੀਦਾਨ ਦਿੱਤਾ ਦਿੱਲੀ ਵਿੱਚ, ਤੇ ਦਿੱਲੀ 'ਚ ਹੀ ਇਹਦੀ ਸ਼ਲਾਘਾ ਵੀ ਕਰਨੀ ਆ, ਸਨਮਾਨਿਤ ਵੀ ਕਰਨਾ। ਜਦੋਂ ਬੋਲਿਆ ਜਾਂਦਾ ਤੇ ਉਹ ਸਨਮਾਨਿਤ ਹੀ ਹੁੰਦੇ। ਤੇ ਜਦੋਂ ਇਹ ਗੱਲ ਆਈ ਸੈਸ਼ਨ ਦੇ ਵਿੱਚ, ਇਹਨੇ ਉੱਠ ਕੇ ਬੜੇ ਮਾੜੇ ਲਫ਼ਜ਼ ਵਰਤੇ, ਜਿਹਦੇ ਨਾਲ ਸਾਰੇ ਦੇਸ਼ ਵਿੱਚ ਸਾਰਿਆਂ ਦੇ ਮਨ 'ਚ ਬੜੀ ਵੱਡੀ ਠੇਸ ਪਹੁੰਚੀ ਕਿ ਜਿਹੜੀ ਏਡੇ ਵੱਡੇ ਮਹਾਂਪੁਰਖ ਜੋ ਸਾਡੇ ਗੁਰੂ ਨੇ, ਉਹਨਾਂ ਦੀ ਸ਼ਹੀਦੀ ਨੂੰ ਇਸ ਤਰੀਕੇ ਨਾਲ ਲਫ਼ਜ਼ ਜਿਹੜੇ ਵਰਤੇ ਨੇ, ਬੜੀ ਮਾੜੀ ਗੱਲ ਆ। ਉਹਦੇ ਰੋਸ ਵਜੋਂ ਪਾਰਟੀ ਨੇ ਪ੍ਰੋਗਰਾਮ ਬਣਾਇਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਅੱਜ ਪ੍ਰੋਗਰਾਮ ਆ, ਹੁਕਮ ਆਇਆ ਕਿ ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਇਹ ਧਰਨੇ ਦਿੱਤੇ ਜਾਣ ਤੇ ਮੈਮੋਰੰਡਮ ਦਿੱਤੇ ਜਾਣ ਡੀਸੀ ਨੂੰ ਜਾ ਕੇ ਕਿ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਇਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨੂੰ ਅਰੈਸਟ ਕਰਨਾ ਚਾਹੀਦਾ। ਇਸ ਪ੍ਰੋਗਰਾਮ ਦੇ ਤਹਿਤ ਗੁਰਦਾਸਪੁਰ ਵਿੱਚ ਵੀ ਅਸੀਂ ਅੱਜ ਡੀਸੀ ਦਫ਼ਤਰ ਦੇ ਅੱਗੇ ਬੈਠੇ ਹਾਂ ਤੇ ਮੈਮੋਰੰਡਮ ਦੇਣਾ। ਉਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਨੇ, ਖਾਸ ਤੌਰ ਤੇ ਇਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ, ਇਹਨੂੰ ਅਰੈਸਟ ਕਰਨਾ ਚਾਹੀਦਾ।